ਆਹ ਦੇਖੋ ਦੋਸਤੋ, ਬਾਈ ਨੇ ਨਾ ਇੱਕ ਬਹੁਤ ਵਧੀਆ ਪ੍ਰਬੰਧ ਕੀਤਾ ਹੋਇਆ ਹੈ, ਮਤਲਬ ਸਾਰੀ ਜਗ੍ਹਾ ਨੂੰ ਨਾ ਪਾਰਟੀਸ਼ਨ ਕਰਤਾ, ਵੰਡਤਾ ਅਲੱਗ ਅਲੱਗ। ਇਹ ਬੱਕਰੀਆਂ ਦੀ ਜਗ੍ਹਾ ਰੱਖੀ ਹੋਈ ਹੈ ਤੇ ਅੱਗੇ ਇਹ ਬੱਕਰੀਆਂ ਰੱਖੀਆਂ ਹੋਈਆਂ, ਉਹ ਫਰੰਟ ਤੱਕ। ਸਾਈਡ ਤੇ ਕੰਧ ਲੱਗੀ ਆ, ਇੱਥੇ ਇਕੱਲੀਆਂ ਬੱਕਰੀਆਂ ਹੀ ਨੇ, ਵਧੀਆ ਨਸਲ ਦੀਆਂ ਬੱਕਰੀਆਂ ਬਾਈ ਕੋਲੇ। ਤੇ ਇੱਧਰ ਦੂਸਰੀ ਸਾਈਡ ਇਹ ਜਾਲੀ ਲਗਾਉਣੀ ਆ ਉੱਪਰ, ਮਤਲਬ ਮੱਛਰ ਵਗੈਰਾ ਹੋ ਜਾਂਦਾ ਹੈ ਉਦੋਂ ਜਾਲੀ ਲਗਾਉਣ ਵਾਸਤੇ ਇਹ ਬਾਈ ਨੇ ਦੱਸਿਆ ਸੀ ਸਾਨੂੰ। ਤੇ ਇਹ ਮੱਝਾਂ ਗਾਵਾਂ ਦਾ ਸਿਸਟਮ ਹੈ। ਇਹ ਕੋਠੀ ਦੇ ਮਗਰਲੇ ਪਾਸੇ ਆ ਵੀਰ ਦਾ ਸਿਸਟਮ ਹੈ ਇਹ ਸਾਰਾ, ਫਰੰਟ ਤੇ ਕੁਝ ਨਹੀਂ ਹੈਗਾ। ਇਹ ਆ ਗਿਆ, ਇਹ ਅਲੱਗ ਚੀਜ਼ ਹੈ, ਇੱਥੇ ਵੀ ਕੁਝ ਵੀ ਰੱਖ ਸਕਦਾ ਬਾਈ, ਕੁੱਤਾ ਵਗੈਰਾ ਰੱਖਣਾ ਹੈ ਜਾਂ ਕੋਈ ਮੁਰਗੇ ਵਗੈਰਾ ਰੱਖਣੇ ਆ, ਬਾਈ ਕਹਿੰਦਾ ਉੱਪਰੋਂ ਬੰਦ ਕਰ ਸਕਦੇ ਆ ਜਾਲੀ ਲਗਾ ਕੇ, ਖੁੱਲ੍ਹਾ ਸਿਸਟਮ ਹੈ। ਇਹ ਗੱਦੇ ਲੱਗੇ ਪਏ ਨੇ। ਇਹ ਵੀ ਬਾਹਰਲੀ ਖੁਰਲੀ ਆ ਗਈ। ਜਗ੍ਹਾ ਕੋਈ ਬਾਹਲੀ ਨਹੀਂ ਹੈਗੀ ਵੀ ਬਾਹਲੀ ਜਗ੍ਹਾ ਫਾਲਤੂ ਜਗ੍ਹਾ ਹੀ ਘੇਰ ਰੱਖੀ ਹੈ ਵੀਰ ਨੇ, ਬਸ ਵਧੀਆ ਸਿਸਟਮ ਨਾਲ ਕੀਤਾ ਹੋਇਆ ਸਾਰਾ ਕੰਮ। ਇਹ ਦੇਖੋ, ਇਹ ਗੇਟ ਲੱਗਦਾ ਜਾਲੀ ਵਾਲਾ। ਇਹ ਆਪਾਂ ਅੰਦਰ ਆ ਗਏ ਬਰਾਂਡੇ ਦੇ ਵਿੱਚ। ਉਹ ਉਧਰ ਵੀ ਜਾਲੀ ਲੱਗੀ ਹੋਈ ਹੈ ਤਾਂ ਕਿ ਬੱਕਰਾ ਜਾਂ ਕੋਈ ਬੱਕਰੀ ਇੱਧਰ ਨਾ ਟੱਪ ਸਕੇ। ਉਧਰ ਹੀ ਰਹਿ ਗਏ ਉਹ ਸਾਈਡ 'ਤੇ ਜਾਲੀ ਲੱਗੀ ਆ। ਤੇ ਇਹ ਅਲੱਗ ਪਾਰਟੀਸ਼ਨ ਆ। ਇਹ ਬਾਈ ਕਹਿੰਦਾ ਇੱਥੇ ਹੋਰ ਕੋਈ ਸਿਸਟਮ ਜਾਂ ਕੋਈ ਕੁਝ ਵੀ ਲਾ ਲਓ, ਕੋਈ ਵੀ ਵੈਰਾਈਟੀ ਰੱਖ ਸਕਦੇ ਹਾਂ ਆਪਾਂ। ਇਹ ਜਾਲੀ ਦਾ ਗੇਟ ਲੱਗਦਾ ਅੱਗੇ ਤੋਂ। ਵਧੀਆ ਸਖਤ ਕੰਮ ਕੀਤਾ ਹੋਇਆ ਹਰੇਕ ਵੀਰ ਨੇ, ਪੂਰਾ ਵਧੀਆ ਪ੍ਰਬੰਧ ਕੀਤਾ ਹੋਇਆ। ਤੇ ਇਹ ਮਸ਼ੀਨ ਆ ਗਈ ਕੋਲੀ ਟੋਕੇ ਵਾਲੀ। ਤੇ ਇੱਧਰ ਬਾਈ ਦਾ ਖਲ ਵਗੈਰਾ ਰੱਖਿਆ ਹੋਇਆ ਸਟੋਰ ਦੀ ਤਰ੍ਹਾਂ ਕਿ ਤੂੜੀ ਵਾਸਤੇ। ਆ ਵੇਖੋ ਦੋਸਤੋ, ਇੱਧਰ ਵੀ ਦਿਖਾਉਣੇ ਤੁਹਾਨੂੰ। ਛੱਤ ਦੇਖੋ ਦੋਸਤੋ, ਬਾਈ ਨੇ ਪਲੇਟਾਂ ਦੀ ਛੱਤ ਪਾਈ ਹੋਈ ਹੈ, ਜੋ ਕਿ ਸੀਮੈਂਟਡ ਪਲੇਟਾਂ ਆਉਂਦੀਆਂ ਨੇ ਅੱਜ ਕੱਲ੍ਹ। ਵਧੀਆ ਚੀਜ਼ ਹੈ ਇਹ, ਰੰਗ ਵਗੈਰਾ ਕਰਕੇ ਸ਼ੌਂਕ ਨਾਲ ਚੜਾਈਆਂ ਹੋਈਆਂ ਬਾਈ ਨੇ। ਬਹੁਤ ਵਧੀਆ ਚੀਜ਼ ਹੈ ਇਹ, ਸੀਮੈਂਟਡ ਆਉਂਦੀਆਂ ਇਹ, ਲੈਟਰ ਨਾਲੋਂ ਸਸਤੀਆਂ ਪੈਂਦੀਆਂ ਨੇ। ਤੇ ਇਹ ਗੱਦੇ ਗੁੱਦੇ ਲੱਗੇ ਆ ਵਧੀਆ ਅੰਦਰ। ਇਹ ਦੇਖੋ ਇੱਕ ਹੋਰ ਦੋਸਤੋ, ਆਟੋਮੈਟਿਕ ਸਿਸਟਮ ਆ ਪਾਣੀ ਵਾਸਤੇ, ਜੋ ਕਿ ਪਸ਼ੂਆਂ ਨੂੰ ਖੋਲ੍ਹਣ ਦੀ ਲੋੜ ਨਹੀਂ ਪੈਂਦੀ ਬਿੰਦੇ ਬਿੰਦੇ, ਜਦੋਂ ਜੀ ਕਰਦਾ ਉਹਨਾਂ ਦਾ ਆਪਣੇ ਆਪ ਪੀ ਲੈਂਦੇ ਨੇ। ਤੇ ਅੰਕਲ ਨੂੰ ਵੀ ਪੁੱਛਾਂਗੇ, ਤੇ ਅੰਕਲ ਨੇ ਇੱਕ ਕੰਮ ਕਰਦੇ ਨੇ ਜਿਹੜੇ ਬਾਈ ਕੋਲੇ, ਉਹਨਾਂ ਨੂੰ ਪਤਾ, ਉਹਨਾਂ ਨੂੰ ਪੁੱਛਦੇ ਆ ਕੀ ਗੱਲਬਾਤ ਹੈ ਇਹ ਕਿਵੇਂ ਲਵਾਇਆ।
ਮਤਲਬ ਵੀਡੀਓ ਵਗੈਰਾ ਦੇਖ ਕੇ ਬਾਈ ਕਹਿੰਦਾ ਵੀ ਆਹ ਚੀਜ਼ ਲਗਾਈਏ।
ਹਾਂ, ਆਹ ਚੀਜ਼ ਹੀ ਬਣਾਈ ਜੀ, ਇੱਕ ਵੱਡਾ ਲਿਆਉਣਾ ਜੀ ਹਲੇ।
ਠੀਕ ਹੈ। ਮਤਲਬ ਜਦੋਂ ਅੱਛਾ ਵੱਡਾ ਉਹ ਕਾਹਦੇ ਵਾਸਤੇ ਜੀ ਫਿਰ?
ਇਹ ਪਸ਼ੂਆਂ ਵਾਸਤੇ ਜੀ ਇੱਥੇ ਲਾਵਾਂਗੇ।
ਅੱਛਾ ਜੀ, ਇੱਥੇ ਵੀ ਸਪੈਸ਼ਲੀ ਜਦੋਂ ਪਸ਼ੂ ਨੂੰ ਖੋਲ ਕੇ ਲਾਇਆ।
ਇਹ ਫੈਸਲ ਲੰਘਦਾ ਪਸ਼ੂ ਪੀ ਲਿਆ ਕਰੂ, ਇੱਥੇ ਇੱਥੇ ਲਾਵਾਂਗੇ।
ਅੱਛਾ ਜੀ, ਉਰੇ ਲੱਗੂਗਾ, ਜਿਵੇਂ ਕਿ ਆਪਣਾ ਵਾਸ਼ ਬੇਸਨ ਹੁੰਦਾ ਜਾਂ ਕੋਈ ਹੱਥ ਧੋਣ ਵਾਸਤੇ ਸਪੈਸ਼ਲੀ ਜਦੋਂ ਇੱਧਰ ਉੱਧਰ ਪਸ਼ੂ ਕ੍ਰਾਸ ਕਰਿਆ ਕਰਨਗੇ ਤਾਂ ਜਾਂਦੇ ਜਾਂਦੇ ਪੀ ਲਿਆ ਕਰਨਗੇ।
ਹਾਂ ਜੀ, ਹਾਂਜੀ, ਹਾਂ ਹਾਂ, ਉਹ ਚੀਜ਼ ਲੱਗੀ ਹੈ। ਹਾਂ, ਕਰਾਸ ਕਰਾਂਗੇ, ਜਾਂਦੇ ਜਾਂਦੇ ਪੀ ਲਿਆ ਕਰਨਗੇ। ਹਾਂਜੀ, ਹਾਂ ਹਾਂ, ਇਹ ਇੱਥੇ 5 ਲੀਟਰ ਵਾਲਾ ਲਾਉਣਾ।
ਵੱਡਾ ਲਾਉਣਾ ਜੀ ਮਤਲਬ ਇਹ ਠੂਲਾ। ਇਹ ਛੋਟਾ ਜੀ, ਇਹ ਪਸ਼ੂ ਜਦੋਂ ਨੀਰਾ ਖਾਂਦਾ ਹੈ ਨਾਲ ਦੀ ਨਾਲ ਤੇ ਉੱਪਰੋਂ ਟੈਂਕੀ ਚੋਂ ਸਿੱਧਾ ਕੰਟੈਕਟ ਹੈ ਜੀ ਇਹਦਾ।
ਇਹ ਛੋਟੇ ਹੈ ਜੀ। ਨਹੀਂ, ਆਪਦੀ ਆਪ ਵੀ ਪੀ। ਹਾਂ ਹਾਂ, ਸਿੱਧਾ ਸਿੱਧੇ ਕਰਾਂਗੇ।
ਠੀਕ ਹੈ, ਠੀਕ ਹੈ ਜੀ। ਤੇ ਇਹ ਢੋਲ ਕਿਵੇਂ ਜੀ, ਇਹ ਕਿਵੇਂ ਭਰ?
ਇਹ ਪ੍ਰੈਸ਼ਰ ਹੈ ਜੀ ਨਮਾਉਣ ਖਾਤਰ ਪਸ਼ੂਆਂ ਨੂੰ। ਆਹ ਮੋਟਰ।
ਅੱਛਾ ਜੀ, ਇਹਦੇ 'ਚ ਵੀ ਮਤਲਬ ਜਿੰਨਾ ਪਾਣੀ ਭਰ ਲੈਂਦੇ ਹੋ ਤੁਸੀਂ?
ਹਾਂ, ਫਿਰ ਆਪਾਂ ਇੱਥੋਂ ਛੱਡਤਾ, ਇਹ ਇਹ ਅੱਗੇ ਭਰ ਜੂਗਾ ਜੀ।
ਹਾਂਜੀ, ਢੋਲ ਭਰ ਗਿਆ ਤੇ ਇਹ ਪ੍ਰੈਸ਼ਰ ਹੈ, ਮੋਟਰ ਚਲਾ ਦਿੰਦੇ ਹੋ ਜੀ।
ਹਾਂ ਹਾਂ, ਇਹ ਮੋਟਰ ਚਲਾ ਰਹੇ ਹੋਰ ਸੁੱਚ ਹੈ ਨਾ ਮਸ਼ੀਨ ਦੀ ਤੇ।
ਬਹੁਤ ਵਧੀਆ ਸਿਸਟਮ ਅੰਕਲ।
ਹਾਂਜੀ, ਨਾ ਮਸ਼ੀਨ ਦੀ ਸੁੱਚ ਹੈ, ਨਾਲ ਇਹਦੀ ਹੈ।
ਹਾਂ ਠੀਕ ਹੈ, ਠੀਕ ਹੈ ਜੀ। ਨਾਲੇ ਅੱਛਾ ਜੀ, ਮਸ਼ੀਨ ਕਿਹੜੀ ਦੀ ਇੱਥੇ ਲਾ ਰੱਖੀ ਹੈ ਜੀ?
ਆਹ ਟੋਕੇ ਵਾਲੀ ਜੀ।
ਉਹ
ਉਹ ਸੁੱਚਿਆ ਹੈ ਬਸ, ਉਰਲੇ ਪਾਸੇ ਮੈਂ ਇਹ ਚੱਲਦਾ।
ਇੱਕੋ ਇੱਕੋ ਹੀ ਸੁੱਚ ਸੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਤੇ ਪਰਲੇ ਪਾਸੇ ਮਸ਼ੀਨ ਚੱਲਦੀ ਹੈ।
ਓਕੇ ਓਕੇ ਅੰਕਲ, ਬਹੁਤ ਵਧੀਆ ਚੀਜ਼ ਬਣਾਈ ਹੋਈ ਹੈ ਨਾ ਜੀ।
ਇਹ ਲੱਗਿਆ ਜੀ ਅੰਕਲ, ਆ ਵਧੀਆ ਚੀਜ਼ ਹੈ।
ਹਾਂਜੀ ਹਾਂਜੀ, ਹਾਂ ਜੀ, ਬਹੁਤ ਵਧੀਆ ਜੀ, ਵਧੀਆ ਕਰਤੀ ਹੈ।
ਹਾਂ, ਮਤਲਬ ਜਦੋਂ ਪਸ਼ੂ ਦਾ ਜੀ ਕਰਦਾ ਹੈ, ਬਾਲਟੀ ਚੱਕਣ ਦੀ ਲੋੜ ਨਹੀਂ, ਬਸ ਪਸ਼ੂ ਬੰਨਿਆ ਬਣਾਇਆ ਜਦੋਂ ਮਰਜ਼ੀ ਪੀ ਲੇ, ਤੇ ਲੱਗੀ ਤੇ ਪੀਤਾ।
ਹੁਣ ਬਾਲਟੀ ਚੱਕਣ ਦੀ ਲੋੜ ਨਹੀਂ ਸਾਨੂੰ। ਹਾਂ, ਬਸ ਆਪ ਹੀ ਕਦ ਮਰਜ਼ੀ ਪੀਓ, ਤੇਲ ਪੀਓ, ਉਹਦੇ ਉੱਥੇ ਪੀ ਜਾਂਦੀਆਂ ਆਪੀ।
ਉੱਥੇ ਵੀ ਲਾ ਰੱਖਿਆ ਜੀ ਬਾਹਰ।
ਹਾਂਜੀ ਹਾਂ, ਉੱਥੇ ਵੀ ਰੱਖ, ਉੱਥੇ ਵੀ ਰੱਖ।
ਠੀਕ ਹੈ, ਠੀਕ ਹੈ ਜੀ।
ਦੇਖ ਲਓ ਦੋਸਤੋ, ਬਹੁਤ ਵਧੀਆ ਕੰਮ ਕੀਤਾ ਹੋਇਆ ਇੱਕ ਵੀਰ ਨੇ, ਜੋ ਕਿ ਪਾਣੀ ਦਾ ਸਿਸਟਮ ਕੀਤਾ ਹੋਇਆ ਬਾਈ ਨੇ ਆਟੋਮੈਟਿਕ।
ਜਦੋਂ ਵੀ ਪਸ਼ੂ ਨੂੰ ਤੇਹ ਲੱਗਦੀ ਹੈ, ਜਦੋਂ ਜੀ ਕਰਦਾ ਪੀ ਸਕਦਾ। ਜਦੋਂ ਪਸ਼ੂ ਪਾਣੀ ਪੀਂਦਾ ਤਾਂ ਇਹ ਪ੍ਰੈਸ ਕਰਦਾ ਤੇ ਆਪਣੇ ਆਪ ਪਾਣੀ ਆਉਣਾ ਸ਼ੁਰੂ ਹੋ ਜਾਂਦਾ। ਪਾਣੀ ਕੋਈ ਡੁੱਲਣ ਦੀ ਸਮੱਸਿਆ ਵੀ ਨਹੀਂ ਹੈਗੀ ਕਿ ਕੋਈ ਡੁੱਲਦਾ ਵੀ ਨਹੀਂ ਜ਼ਿਆਦਾ ਪਾਣੀ, ਜਿੰਨਾ ਕੁ ਪੀਂਦਾ ਉਨਾ ਕੁ ਹੀ ਆਉਂਦਾ।
ਦੇਖ ਲਓ ਦੋਸਤੋ, ਬਹੁਤ ਵਧੀਆ ਗੱਲ ਹੈ। ਧੰਨਵਾਦ ਜੀ।